ਜਿੰਦਾਬਾਦ, ਜਿੰਦਾਬਾਦ। ਕਾਨੂੰਗੋ ਪਟਵਾਰ ਯੂਨੀਅਨ ਜਿੰਦਾਬਾਦ, ਕਾਨੂੰਗੋ ਯੂਨੀਅਨ ਜਿੰਦਾਬਾਦ। ਕਾਨੂੰਗੋ।
ਪਟਵਾਰੀ ਯੂਨੀਅਨ ਦੇ ਵੱਲੋਂ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਸਾਹਮਣੇ ਪਟਵਾਰੀਆਂ ਦੀਆਂ ਇੱਕ ਹਜ਼ਾਰ ਛਪੰਜਾ ਪੋਸਟਾਂ ਖਤਮ ਕਰਨ ਨੂੰ ਲੈ ਕੇ Punjab ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਰੋਸ ਪ੍ਰਦਰਸ਼ਨ ਕਰਦੇ ਹੋਏ ਪਟਵਾਰੀ ਯੂਨੀਅਨ ਦੇ ਆਗੂ ਬਲਜੀਤ ਸਿੰਘ ਅਤੇ ਦਵਿੰਦਰ ਸਿੰਘ ਨੇ ਦੱਸਿਆ ਕਿ ਮਾਨ ਸਰਕਾਰ ਨੇ ਕਿਹਾ ਸੀ ਬੇਰੁਜ਼ਗਾਰ ਨੂੰ ਨੌਕਰੀ ਦਿੱਤੀ ਜਾਵੇਗੀ, ਪਰ ਇਸ ਦੇ ਉਲਟ ਮਾਨ ਸਰਕਾਰ ਨੇ ਪਟਵਾਰੀਆਂ ਦੀਆਂ ਇੱਕ ਹਜ਼ਾਰ ਛਪੰਜਾ ਪੋਸਟਾਂ ਹੀ ਖਤਮ ਕਰ ਦਿੱਤੀਆਂ ਹਨ, ਜਿਸ ਕਰਕੇ ਇਹ ਸਾਫ਼ ਸਿੱਧ ਹੋ ਗਿਆ ਕਿ ਮਾਨ ਸਰਕਾਰ ਆਪਣੀ ਕਥਨੀ ਤੋਂ ਪਿੱਛੇ ਹਟਦੀ ਨਜ਼ਰ ਆ ਰਹੀ ਹੈ। ਉਹਨਾਂ ਕਿਹਾ ਕਿ ਸਰਕਾਰ ਇੱਕ ਹਜ਼ਾਰ ਛਪੰਜਾ ਪੋਸਟਾਂ ਬਹਾਲ ਕਰੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ, ਜਿਸ ਦੇ ਜ਼ਿੰਮੇਵਾਰ Punjab ਸਰਕਾਰ ਖੁਦ ਹੋਵੇਗੀ।
ਸਮੂਹ ਪਟਵਾਰੀ ਕਾਨੂੰਗੋ ਅੱਜ Punjab ਸਰਕਾਰ ਦੇ ਉਸ ਫੈਸਲੇ ਵਿਰੁੱਧ ਧਰਨਾ ਲਾ ਰਹੇ ਹਾਂ, ਜਿਸ ਵਿੱਚ ਉਹਨਾਂ ਨੇ ਕਿ Punjab ਵਿੱਚ ਦਸ ਸੌ ਛਪੰਜਾ ਪੋਸਟਾਂ ਜੋ ਖਤਮ ਕਰ ਦਿੱਤੀਆਂ। ਸਾਡੇ Punjab ਵਿੱਚ ਟੋਟਲ ਪਟਵਾਰੀਆਂ ਦੀਆਂ ਪੋਸਟਾਂ ਸੰਤਾਲੀ ਸੌ ਸੋਲਾਂ ਸੀ, ਜਿਸ ਨੂੰ ਘਟਾ ਕੇ ਛੱਤੀ ਸੌ ਸੱਠ ਕਰ ਦਿੱਤੀਆਂ ਗਈਆਂ ਅਤੇ ਦਸ ਸੌ ਛਪੰਜਾ ਪੋਸਟਾਂ ਘਟਾ ਦਿੱਤੀਆਂ ਗਈਆਂ, ਜੋ ਕਿ ਸਰਕਾਰ ਵਾਸਤੇ ਬਹੁਤ ਹੀ ਮਾੜੀ ਗੱਲ ਹੈ। ਸਰਕਾਰ ਬਦਲਾਅ ਕਹਿੰਦੀ ਸੀ, ਨੌਕਰੀ ਰੋਜ਼ਗਾਰ ਦੇਣ ਵਾਸਤੇ ਕਹਿੰਦੀ ਸੀ, ਪਰ ਇਹ ਤਾਂ ਪਹਿਲੇ ਜਿਹੜੀਆਂ ਪੋਸਟਾਂ ਹੈ ਉਹ ਵੀ ਖਤਮ ਕਰੀ ਜਾ ਰਹੀਆਂ, ਤਾਂ ਰੁਜ਼ਗਾਰ ਇਹਨਾਂ ਨੇ ਕਿੱਥੋਂ ਦੇਣਾ? ਬੇਰੁਜ਼ਗਾਰ ਨੌਜਵਾਨਾਂ ਵਾਸਤੇ ਇੱਕ ਧੱਕਾ ਆ ਕਿ ਦਸ ਸੌ ਛਪੰਜਾ ਪਟਵਾਰੀਆਂ ਦੀਆਂ ਪੋਸਟਾਂ ਖਤਮ ਕਰ ਦਿੱਤੀਆਂ ਗਈਆਂ, ਜਿਸ 'ਤੇ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਰੁਜ਼ਗਾਰ ਦਾ ਮੌਕਾ ਮਿਲਣਾ ਸੀ, ਉਹ ਵੀ ਬੰਦ ਹੋ ਗਿਆ। ਅਸੀਂ Punjab ਸਰਕਾਰ ਤੋਂ ਇਸ ਚੀਜ਼ ਦੀ ਮੰਗ ਕਰਦੇ ਹਾਂ ਕਿ ਜਿਹੜੀਆਂ ਪੋਸਟਾਂ Punjab ਦੇ ਵਿੱਚ ਘੱਟੋ ਘੱਟ ਸੰਤਾਲੀ ਸੌ ਸੋਲਾਂ ਤੋਂ ਵਧਾ ਕੇ ਅੱਠ ਹਜ਼ਾਰ ਕਰਨੀਆਂ ਚਾਹੀਦੀਆਂ ਸੀ, ਉਹ ਸਰਕਾਰ ਨੇ ਘਟਾ ਕੇ ਛੱਤੀ ਸੌ ਸੱਠ ਕਰ ਦਿੱਤੀਆਂ, ਜਦੋਂ ਕਿ ਪਟਵਾਰ ਸਰਕਲਾਂ ਦੇ ਕੰਮ ਬਹੁਤ ਵੱਧ ਜਾਣ ਕਾਰਨ ਪਟਵਾਰ ਸ ਸਰਕਲਾਂ ਦੇ ਕੰਮ ਬਹੁਤ ਵੱਧ ਜਾਣ ਕਾਰਨ ਪਟਵਾਰੀਆਂ ਦੀ ਗਿਣਤੀ ਘੱਟ ਰਹੀ ਹੈ। ਸ਼ਹਿਰ ਦੇ ਵਿੱਚ ਸ਼ਹਿਰਾਂ ਦਾ ਸ਼ਹਿਰੀਕਰਨ ਹੋਣ ਕਰਕੇ ਕੰਮ ਦਾ ਬੋਝ ਬਹੁਤ ਵੱਧ ਰਿਹਾ ਹੈ। ਸਰਕਾਰ ਦੇ ਹੋਰ ਮਿਸ਼ਨ ਜਿਵੇਂ ਲਾਲ ਲਕੀਰ ਲਾਲ ਲਕੀਰ ਆਯੁਸ਼ਮਾਨ ਯੋਜਨਾ, ਜੋ ਕਿ ਪਟਵਾਰੀਆਂ ਦੇ ਮੁਤਾਬਕ ਚੱਲ ਰਹੀ ਹੈ, ਉਸ ਵਿੱਚ ਵੀ ਪਟਵਾਰੀਆਂ ਦੀ ਬਹੁਤ ਸਖਤ ਲੋੜ ਹੈ, ਸਖਤ ਡਿਊਟੀ ਚੱਲ ਰਹੀ ਆ। ਨੈਸ਼ਨਲ ਹਾਈਵੇ ਦੇ ਕੰਮ ਨੇ ਜੋ ਕਿ ਪਟਵਾਰੀਆਂ ਨੇ ਕਰਨੇ ਹੁੰਦੇ ਨੇ। ਜੇ ਪਟਵਾਰੀਆਂ ਦੀਆਂ ਪੋਸਟਾਂ ਹੀ ਘਟਾਈਆਂ ਗਈਆਂ ਤਾਂ ਕੰਮ ਕਿਸ ਤਰ੍ਹਾਂ ਚੱਲੂਗੇ? ਇਸ ਕਰਕੇ ਅੱਜ ਸਮੂਹ Punjab ਵਿੱਚ ਸਾਡੀ Punjab ਬਾਡੀ ਦੇ ਫੈਸਲੇ ਮੁਤਾਬਕ ਧਰਨੇ ਦਿੱਤੇ ਜਾ ਰਹੇ ਹਨ। ਜੇ ਅੱਜ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਜੇ ਅੱਜ ਤੋਂ ਬਾਅਦ ਇਸ ਅਸਾਮੀਆਂ ਦੇ ਉੱਤੇ ਗੌਰ ਨਾ ਕੀਤਾ ਗਿਆ ਤਾਂ ਇਸ ਤੋਂ ਵੀ ਤਿੱਖਾ ਸੰਘਰਸ਼ ਅਗਲੀ ਰੂਪਰੇਖਾ ਵਿੱਚ ਕੀਤਾ ਜਾਵੇਗਾ, ਜਿਸ ਵਿੱਚ ਕਿ ਜਿਸ ਦੀ ਸਾਰੀ ਜ਼ਿੰਮੇਵਾਰੀ Punjab ਸਰਕਾਰ, ਮਾਨ ਸਰਕਾਰ ਦੀ ਹੋਊਗੀ। ਮਾਨ ਸਰਕਾਰ ਜੋ ਰੋ ਰੋਜ਼ਗਾਰ ਦੇਣ ਦਾ ਲਾਲਚ ਕਰ ਕਹਿੰਦੀ ਸੀਗੀ, ਪਰ ਉਹ ਲੋਕਾਂ ਨੂੰ ਦੇ ਨਹੀਂ ਰਹੀ। ਇਸ ਕਰਕੇ ਸਮੂਹ ਸਾਡੇ ਬੇਰੁਜ਼ਗਾਰ ਸਾਥੀਆਂ ਨੂੰ ਇਹ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਇਸ ਸਰਕਾਰ ਦਾ ਵਿਰੋਧ ਕਰਨ।
ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਰੁਜ਼ਗਾਰ ਮਿਲ ਸਕੇ। ਮਾਨ ਸਾਹਿਬ ਕਹਿੰਦੇ ਸੀ ਵੀ ਸਰਕਾਰ ਅੰਗਰੇਜ਼ ਇੱਥੇ ਆਣ ਕੇ ਨੌਕਰੀਆਂ ਕਰਨਗੇ, ਪਰ ਮੈਨੂੰ ਤਾਂ ਕੋਈ ਗੱਲ ਲੱਗਦੀ ਨਹੀਂ, ਇੱਥੋਂ Punjab ਦੇ ਲੋਕੀ ਵੀ ਬਾਹਰ ਜਾਣਗੇ ਜਿਸ ਤਰ੍ਹਾਂ ਇਹ ਪੋਸਟਾਂ ਖਤਮ ਕਰੀ ਜਾ ਰਹੇ ਨੇ।
Punjab ਸਰਕਾਰ ਦੇ ਖਿਲਾਫ ਚੱਲ ਰਿਹਾ ਵਾ। ਲਗਭਗ ਦਸ ਸੌ ਛਪੰਜਾ ਪੋਸਟਾਂ ਜਿਹੜੀਆਂ ਨੇ Punjab ਸਰਕਾਰ ਨੇ ਉਹ ਖਤਮ ਕਰ ਦਿੱਤੀਆਂ ਨੇ। ਅੱਗੇ Punjab ਵਿੱਚ ਪਟਵਾਰੀ ਬਹੁਤ ਜਿਹੜੇ ਘੱਟ ਨੇ, ਅੱਗੇ ਸੰਤਾਲੀ ਸੌ ਸੋਲਾਂ ਪੋਸਟਾਂ ਸੀ ਕੁੱਲ, ਇਹਦੇ ਵਿੱਚੋਂ ਇਹਨਾਂ ਨੇ ਹੋਰ ਬੜੀ ਵੱਡੀ ਕਟੌਤੀ ਕਰਤੀ ਆ। ਔਰ ਜਿਹੜਾ ਇਹ ਸਰਕਾਰ ਕਹਿੰਦੀ ਆ ਵੀ ਬਾਰ-ਬਾਰ ਇੱਕ ਨਾਅਰਾ ਮਾਰਦੀ ਹੈ ਵੀ ਅਸੀਂ ਰੋਜ਼ਗਾਰ ਦਿਆਂਗੇ, ਇਹਨਾਂ ਨੇ ਰੋਜ਼ਗਾਰ ਕੀ ਦੇਣਾ ਸੀ, ਇਹਨਾਂ ਨੇ ਰੋਜ਼ਗਾਰ ਉਲਟਾ ਬੰਦ ਕਰ ਦਿੱਤਾ। ਇਸ ਸਬੰਧ ਵਿੱਚ ਪੂਰੇ Punjab ਵਿੱਚ, ਸਮੁੱਚੇ Punjab ਵਿੱਚ ਅੱਜ ਜਿਹੜੇ ਆ ਦੀ ਰੈਵਨਿਊ ਪਟਵਾਰ ਯੂਨੀਅਨ ਤੇ ਦੀ ਰੈਵਨਿਊ ਕਾਨੂੰਗੋ ਯੂਨੀਅਨ ਵੱਲੋਂ ਜਿਹੜੇ ਰੋਸ ਧਰਨੇ ਦਿੱਤੇ ਜਾ ਰਹੇ ਆ, ਉਸੇ ਕੜੀ ਦੇ ਤਹਿਤ ਹੀ ਜਿਹੜਾ ਸਾਡਾ ਧਰਨਾ ਦਿੱਤਾ ਜਾ ਰਿਹਾ ਵਾ। ਮੇਰੇ ਨਾਲ ਜਿਹੜੇ ਆ ਅ, ਜ਼ਿਲ੍ਹਾ ਕਾਨੂੰਗੋ ਯੂਨੀਅਨ ਦੇ ਪ੍ਰਧਾਨ ਸਰਦਾਰ ਬਲਜੀਤ ਸਿੰਘ ਗੁਰਾਇਆ ਜੀ, ਸਾਡੇ ਕਲੈਰੀਕਲ ਯੂਨੀਅਨ ਦੇ ਪ੍ਰਧਾਨ ਸਰਦਾਰ ਲਖਵਿੰਦਰ ਸਿੰਘ ਗੁਰਾਇਆ ਜੀ, ਸਾਡੇ ਅਜੇ ਜੀ, ਅ, ਜਿਹੜੀ ਸਾਡੀ ਹੈਗੀ ਤਾਲਮੇਲ ਕਮੇਟੀ ਦੇ ਪ੍ਰਧਾਨ, ਉਹ ਉਹਦੇ ਨਾਲ ਸਾਰੇ ਬੈਠੇ ਨੇ। ਔਰ ਅਸੀਂ ਇਸੋਂ ਚੇਤਾਵਨੀ ਦੇਣੀ ਚਾਹੁੰਦੇ ਹਾਂ ਇਹ ਸਰਕਾਰ ਨੂੰ, ਜਿਹੜੀ ਨਵੀਂ ਸਰਕਾਰ ਜਿਹੜੀ ਇਹ ਝੂਠ ਮਾਰ ਕੇ ਆਈ ਆ ਕਿ ਅਸੀਂ ਜਿਹੜਾ ਰੋਜ਼ਗਾਰ ਦਿਆਂਗੇ, ਮਤਲਬ ਕਿ ਰੋਜ਼ਗਾਰ ਇਹਨਾਂ ਨੇ ਦੇਣਾ ਕਿ ਉਲਟਾ ਇਹ ਇਹ ਜਿਹੜਾ ਲੋਕਾਂ ਦਾ ਰੋਜ਼ਗਾਰ ਖੋਹ ਰਹੇ ਆ। ਤੇ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਜਿਹੜੀਆਂ ਇਹਨਾਂ ਨੇ ਧੱਕੇਸ਼ਾਹੀ ਕੀਤੀ ਹੈ, ਜਿਹੜੀ ਪੋਸਟਾਂ ਖਤਮ ਕੀਤੀਆਂ ਵਾ, ਇਹ ਜਲਦੀ ਤੋਂ ਜਲਦੀ ਬਹਾਲ ਕੀਤੀਆਂ ਜਾਣ, ਨਹੀਂ ਤੇ ਅਸੀਂ ਇਸ ਤੋਂ ਵੀ ਜਿਹੜਾ ਤਿੱਖਾ ਸੰਘਰਸ਼ ਕਰਾਂਗੇ ਜੀ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, S M Z news.